GoFundMe ਇੱਕ ਐਸਾ ਪਲੇਟਫਾਰਮ ਹੈ ਜਿੱਥੇ ਮੁਸੀਬਤ ਜਾਂ ਫਿਰ ਦੁੱਖ ਦੀ ਘੜੀ ਵਿੱਚ ਲੋਕ ਕੁਝ ਫਾਈਨੈਂਸ਼ੀਅਲ ਸਪੋਰਟ ਦੀ ਉਮੀਦ ਰੱਖਦੇ ਨੇ, ਜਿੱਥੇ ਤੁਹਾਡੇ ਜਾਣਨ ਵਾਲੇ ਹੀ ਨਹੀਂ ਬਲਕਿ ਅਣਜਾਣ ਵੀ ਤੁਹਾਡੇ ਲਈ ਫੰਡਰੇਜ਼ਰ ਵਿੱਚ ਪੈਸੇ ਇਕੱਠੇ ਕਰਨ ਵਿੱਚ ਮਦਦ ਕਰਦੇ ਨੇ। ਅਜਿਹੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਵਿੱਚ GoFundMe ਦੇ ਜ਼ਰੀਏ 2024 ਦੇ ਵਿੱਚ ਹੁਣ ਤੱਕ ਕੈਨੇਡੀਅਨਸ ਦੇ ਵੱਲੋਂ 280 ਮਿਲੀਅਨ ਡਾਲਰ ਇਕੱਠੇ ਕੀਤੇ ਜਾ ਚੁੱਕੇ ਨੇ। GoFundMe ਦੇ ਵੱਲੋਂ ਕੈਨੇਡਾ ਦੀ 2024 ਦੀਆਂ 20 ਸਭ ਤੋਂ ਦਿਆਲੂ ਕਮਿਊਨਿਟੀਜ਼ ਦੇ ਬਾਰੇ ਵਿੱਚ ਗੱਲ ਕੀਤੀ ਗਈ ਹੈ ਤੇ ਇਹਨਾਂ ਵਿੱਚ 9 ਓਨਟਾਰੀਓ ਤੋਂ ਨੇ ਤੇ ਇਸ ਵਿੱਚ ਕੈਨੇਡਾ ਦੀ ਸਭ ਤੋਂ ਜਨਰਸ ਕਮਿਊਨਿਟੀ ਦੀ ਗੱਲ ਕੀਤੀ ਜਾਵੇ ਤਾਂ ਬਰੈਂਪਟਨ 6ਵੇਂ ਨੰਬਰ ਤੇ ਹੈ ਤੇ ਬਰੈਂਪਟੋਨੀਅਨਸ ਦੇ ਲਈ ਵੀ ਇਹ ਜ਼ਰੂਰ ਮਾਣ ਵਾਲੀ ਗੱਲ ਹੋਏਗੀ। ਵੈਸੇ ਕੈਨੇਡਾ ਦੇ ਟੌਪ 20 ਸਿਟੀਜ਼ ਦੀ ਲਿਸਟ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਸ ਵਿੱਚ 8 ਸਿਟੀਜ਼ ਬ੍ਰਿਟਿਸ਼ ਕੋਲੰਬੀਆ ਦੀਆਂ ਨੇ, ਜਦਕਿ 9 ਸਿਟੀਜ਼ ਓਨਟਾਰੀਓ ਤੇ ਨੇ। ਇਹ ਪੂਰੀ ਲਿਸਟ ਦੀ ਗੱਲ ਕੀਤੀ ਜਾਵੇ ਤਾਂ ਇਹ ਲਿਸਟ ਇਸ ਪ੍ਰਕਾਰ ਹੈ। ਪਹਿਲੇ ਨੰਬਰ ਤੇ ਹੈ ਬ੍ਰਿਟਿਸ਼ ਕੋਲੰਬੀਆ ਦਾ ਵਿਕਟੋਰੀਆ ਸ਼ਹਿਰ, ਦੂਸਰੇ ਨੰਬਰ ਤੇ ਬ੍ਰਿਟਿਸ਼ ਕੋਲੰਬੀਆ ਦਾ ਹੀ ਨਾਰਥ ਵੈਨਕੂਵਰ, ਤੀਸਰੇ ਨੰਬਰ ਤੇ ਨਿਊ ਫਿਨਲੈਂਡ ਐਂਡ ਲੈਬਰਾਡੋਰ the Saint John's, ਚੌਥੇ ਨੰਬਰ ਤੇ BC ਦੇ ਵੈਨਕੂਵਰ, ਪੰਜਵੇਂ ਤੇ ਓਨਟਾਰੀਓ ਦਾ ਮਿਲਟਨ, ਛੇਵੇਂ ਤੇ ਓਨਟਾਰੀਓ ਦਾ ਬਰੈਂਪਟਨ, ਫਿਰ BC ਦਾ ਕੈਲੋਨਾ, ਓਨਟਾਰੀਓ ਦਾ ਥੰਡਰ ਬੇ, BC ਦਾ ਮੌਂਕਟਨ, BC ਦਾ ਹੀ ਨਿਊ ਵੈਸਟਮਿੰਸਟਰ, ਓਨਟਾਰੀਓ ਦਾ ਗੁਐਲਫ, ਓਨਟਾਰੀਓ ਦਾ ਹੀ ਵਿਟਬੀ, BC ਦਾ ਪ੍ਰਿੰਸ ਜਾਰਜ, ਓਨਟਾਰੀਓ ਦਾ ਕਿਚਨਰ, ਸਸਕੈਚੁਅਨ ਦਾ ਰਜਾਈਨਾ, ਐਲਬਰਟਾ ਦਾ ਕੈਲਗਰੀ, ਓਨਟਾਰੀਓ ਦਾ ਪਿਕਰਿੰਗ, ਓਨਟਾਰੀਓ ਦਾ ਵਾਟਰਲੂ, ਓਨਟਾਰੀਓ ਦਾ ਟੋਰਾਂਟੋ ਤੇ BC ਦਾ ਕੈਮਲੂਪਸ ਸ਼ਾਮਿਲ ਨੇ। ਇਹ ਰਿਜ਼ਲਟ ਪਰ ਕੈਪੀਟਾ ਬੇਸਿਸ ਤੇ ਤਿਆਰ ਕੀਤੇ ਗਏ ਨੇ ਤੇ ਵਿਕਟੋਰੀਆ BC ਦੇ ਵਿੱਚ 2024 ਵਿੱਚ 19,500 ਦੇ ਕਰੀਬ ਲੋਕਾਂ ਵੱਲੋਂ ਡੋਨੇਸ਼ਨਸ ਕੀਤੀਆਂ ਗਈਆਂ ਅਤੇ ਕਮਿਊਨਿਟੀ ਪੋਪੂਲੇਸ਼ਨ ਜੋ ਕਿ 92,000 ਦੇ ਅਰਾਊਂਡ ਹੈ, ਤਾਂ ਉਸ ਦੇ ਅਨੁਸਾਰ ਤਾਂ ਪੰਜ ਵਿੱਚੋਂ ਇੱਕ ਵਿਕਟੋਰੀਅਨ ਦੇ ਵੱਲੋਂ ਪੈਸੇ ਡੋਨੇਟ ਕੀਤੇ ਗਏ ਨੇ। ਓਨਟਾਰੀਓ ਦੀਆਂ ਕਮਿਊਨਿਟੀਜ਼ ਦੀ ਗੱਲ ਕੀਤੀ ਜਾਵੇ ਜਿਨ੍ਹਾਂ ਦੀ ਇਸ ਸੂਚੀ ਵਿੱਚ ਨਾਮ ਸ਼ਾਮਿਲ ਹੈ, ਉਹਦੇ ਵਿੱਚ ਮਿਲਟਨ, ਬਰੈਂਪਟਨ, ਥੰਡਰ ਬੇ, ਗੁਐਲਫ, ਵਿਟਬੀ, ਕਿਚਨਰ, ਪਿਕਰਿੰਗ, ਵਾਟਰਲੂ ਅਤੇ ਨਾਲ ਹੀ ਟੋਰਾਂਟੋ ਸ਼ਾਮਿਲ ਨੇ। ਜੇਕਰ ਨੇਸ਼ਨ ਵਾਈਡ ਗੱਲ ਕੀਤੀ ਜਾਵੇ ਤਾਂ 13 ਵਿੱਚੋਂ ਇੱਕ ਕੈਨੇਡੀਅਨ ਅਡਲਟ ਦੇ ਵੱਲੋਂ ਇਸ ਪਲੇਟਫਾਰਮ ਦੇ ਰਾਹੀਂ ਡੋਨੇਸ਼ਨ ਕੀਤੀ ਗਈ ਹੈ, ਜੋ ਕਿ 2024 ਵਿੱਚ 280 ਮਿਲੀਅਨ ਡਾਲਰ ਤੱਕ ਪਹੁੰਚਦੀ ਹੈ, ਜਦਕਿ ਪਿਛਲੇ ਸਾਲ ਇਹੀ ਰਕਮ 260 ਮਿਲੀਅਨ ਡਾਲਰ ਦੇ ਕਰੀਬ ਸੀ। ਵੈਸੇ ਤੁਹਾਨੂੰ ਦੱਸ ਦਈਏ ਕਿ ਇਸ ਵਿੱਚ ਹੈਰਾਨੀ ਜਾਂ ਫਿਰ ਇਤਫਾਕ ਕਹਿ ਲਈਏ ਕਿ BC ਹੋਏ ਜਾਂ ਬਰੈਂਪਟਨ, ਇੱਥੇ ਇੰਡੀਅਨ ਕਮਿਊਨਿਟੀ ਵੱਡੀ ਗਿਣਤੀ ਵਿੱਚ ਰਹਿੰਦੀ ਹੈ। ਸੋਸ਼ਲ ਮੀਡੀਆ ਤੇ ਅਕਸਰ ਕਮਿਊਨਿਟੀ ਨੂੰ ਲੈ ਕੇ ਕਈ ਨੈਗੇਟਿਵ ਨਿਊਜ਼ ਟ੍ਰੈਂਡ ਕਰਦੀਆਂ ਹੋਣਗੀਆਂ, ਪਰ ਇਸ ਗੱਲ ਤੋਂ ਵੀ ਮਨਫੀ ਨਹੀਂ ਹੋ ਸਕਦੇ ਕਿ ਇੰਡੀਅਨਸ ਜਦ ਸਪੋਰਟ ਕਰਨ ਚ ਆਉਂਦੇ ਨੇ ਤਾਂ ਦਿਲ ਖੋਲ ਕੇ ਸਪੋਰਟ ਵੀ ਕਰਦੇ ਨੇ, ਫਿਰ ਚਾਹੇ ਉਹ ਹਸਪੀਟਲਸ ਲਈ ਡੋਨੇਸ਼ਨਸ ਹੋਣ, ਫੂਡ ਬੈਂਕਸ ਲਈ ਹੋਣ ਜਾਂ ਫਿਰ GoFundMe ਲਈ। Bureau report, Red FM।